ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ NDPS ਦੇ ਕੇਸਾਂ 'ਚ, ਇੱਕ ਤਿੰਨ ਪੱਚੀ ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ ਇੱਕ ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ NDPS ਦਾ ਪਰਚਾ ਦਿੱਤਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, NDPS ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ ਸੋਲਾਂ ਸੌ ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਹਜ਼ਾਰ ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ ਸੋਲਾਂ ਸੌ ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ। ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ।